ਸਾਰੇ ਇਕੱਠੇ ਕਰਵਾ ਦੇ। ਚਲੋ ਯਾਰ, ਠੀਕ ਆ ਵੀਰ ਜੀ, ਕੋਈ ਨਹੀਂ, ਜਦੋਂ ਵੀ ਸਾਡੇ ਕੋਲ ਸੰਭਵ ਸੇਵਾ ਹੋਏਗੀ ਅਸੀਂ ਤੁਹਾਡੇ ਤੱਕ ਫੇਰ ਪਹੁੰਚ।
ਤੇ ਬਜ਼ੁਰਗ ਨਾ ਕਰਕੇ ਮੇਲ ਮਿਲਾਪ ਨਾ ਬਈਏ, 2 ਮਿੰਟ ਵੀਡੀਓ ਕਰੀਏ ਕੈਪਚਰ, ਹਨਾ?
ਜ਼ਰੂਰ ਜ਼ਰੂਰ।
ਇੱਕ ਵੀਰ ਨੂੰ ਨਾਲ ਲੈ ਕੇ ਤੇ ਉਹ ਜੀਤੇ ਕਰਦੇ ਆ। ਆਹੋ, ਇੱਕ ਵੀਰ ਨੂੰ ਨਾਲ ਲਾ, ਇੱਕ ਸਮਾਨ ਇੱਕ ਜੀਤੇ ਕਰਦੇ ਆ।
ਤੁਸੀਂ ਮੇਰੀ ਗੱਲ ਸੁਣੋ, ਇੱਕ ਜਗ੍ਹਾ ਹੀ ਵੇਟ ਕਰਿਓ ਮੇਰਾ ਵੀਰ, ਇੱਧਰ 2 ਮਿੰਟ ਹੀ ਆ ਗਏ ਵਾਪਸ।
ਅਸੀਂ ਇੱਥੇ ਖਲੋ ਜਾਂਦੇ ਆ, ਇੱਥੇ ਖਲੋ ਜਾਂਦੇ। ਕਿੰਨਾ ਕਿੰਨਾ ਪਾਣੀ ਭਾਜੀ ਫਿਰ ਚੜਿਆ ਸੀ ਇੱਥੇ?
ਵੀਰ ਜੀ, ਇੱਥੇ ਪਾਣੀ ਮੇਰੇ ਇੰਨਾ ਨਹੀਂ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਇਹਨਾਂ ਦੇ ਵਾਸਤੇ।
ਰੁਕ ਜਾਓ ਯਾਰ 2 ਮਿੰਟ ਹੁਣ।
ਮੇਰਾ ਵੀ ਸਮਾਨ ਸਾਰਿਆਂ ਨੂੰ ਦਿਓ, ਪਰ ਉਸ ਹਿਸਾਬ ਨਾਲ ਦਿਓ ਵੀ ਦੋ ਚਾਰ ਘਰਾਂ ਨੂੰ ਹੋਰ ਵੰਡਿਆ ਜਾਵੇ, ਥੋੜਾ ਥੋੜਾ ਸਭ ਦੇ ਮੂੰਹ 'ਚ ਪੈ ਜੇ। ਠੀਕ ਆ ਜੀ, ਉਹੀ ਕਹਿਣਾ, ਥੋੜਾ ਥੋੜਾ ਸਭ ਦੇ ਮੂੰਹ 'ਚ ਪਵੇ। ਤੇ ਬੰਦੇ ਸਾਰੇ ਮੇਰੇ ਵੀਰ ਇੱਧਰ ਉੱਧਰ ਹਿੱਲਿਓ ਨਾ, ਇੱਕ ਜੁੱਟ ਇੱਕ ਜਗ੍ਹਾ ਤੇ ਰਿਓ। ਪੰਜਾਬ ਵੀਰ ਕਿੱਥੇ ਹੈਗਾ? ਤੇਰੀ ਡਿਊਟੀ ਹੈ, ਜਦੋਂ ਸਮਾਨ ਮੁੱਕਣਾ ਤਾਂ ਤੂੰ ਲੈ ਕੇ ਆਉਣਾ ਉੱਥੋਂ ਟਰਾਲੇ ਤੋਂ, ਠੀਕ ਹੈ?
ਲਿਆਓ ਯਾਰ ਲਿਫਾਫਾ
ਇੱਧਰ ਪਾਣੀ ਦੀ ਬੋਤਲ ਫੜਾਓ।
ਦਿਓ।
ਮੈਡੀਕਲ ਟੀਮ ਆਈ ਹੈ ਨਾ?
ਓਏ ਮੱਖਣ ਭਾਈ, ਇੱਧਰ ਬਾਣੀ ਜੀ ਭਾਈ ਜੀ ਕੋ ਵੀ ਬਾਈਟ ਕਰਾਈਏ, ਆਪਣੀ ਸੰਸਥਾ ਬਾਰੇ ਬੋਲਣ, ਸਮਝ ਗਏ?
ਹਾਂਜੀ ਹਾਂਜੀ, ਭਾਜੀ, ਉਹ ਪੀਲੇ ਪਰਦੇ ਵਾਲੇ ਨਾ
ਆਹੋ, ਅਵਲ ਬੁਲਵਾ ਇਹਨਾਂ ਕੋ ਵੀ ਮਾੜਾ ਜਿਹਾ।
ਭਾਜੀ ਇੱਧਰ ਆਓ।
ਮਾਈਕ ਦੋ ਦੂਜਾ, ਮਾਈਕ ਦੋ ਦੂਜਾ,
ਮਾਈਕ ਦੇ ਦਿਓ ਭਾਈ ਨੂੰ।
ਮਾਈਕ ਦੋ ਦੂਜਾ ਯਾਰ ਭਾਈ ਨੂੰ।
ਸਤਿ ਸ਼੍ਰੀ ਅਕਾਲ, ਮੈਂ ਬੋਲਦਾ।
ਅੱਛਾ, ਠੀਕ ਠੀਕ ਹੈ ਜੀ, ਸੌਰੀ।
ਸਤਿ ਸ਼੍ਰੀ ਅਕਾਲ। ਮਿਸ਼ਨ ਹੈਲਪ ਫਾਊਂਡੇਸ਼ਨ ਟੀਮ ਦੇ ਤਮਾਮ ਅਹੁਦੇਦਾਰ ਅਤੇ ਟੀਮ ਮੈਂਬਰਾਂ ਦੇ ਵੱਲੋਂ ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵਾ ਦੇ ਵਿੱਚ ਪਹੁੰਚੇ ਹਾਂ ਔਰ ਇੱਥੇ ਪਿਛਲੇ ਦਿਨਾਂ ਦੇ ਵਿੱਚ ਬੜੀ ਹੜ੍ਹ ਦੀ ਸਥਿਤੀ ਜਿਹੜੀ ਹੈ ਬੜੀ ਜ਼ਬਰਦਸਤ ਸੀਗੀ ਔਰ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਸੀਗਾ ਉਹ ਘੱਟੋ ਘੱਟ 6-6 ਫੁੱਟ ਜਿਹੜਾ ਚੜ੍ਹ ਗਿਆ ਸੀਗਾ। ਅੱਜ ਅਸੀਂ ਉਸ ਪਿੰਡ ਦੇ ਵਿੱਚ ਆਏ ਹਾਂ ਔਰ ਇਸ ਪਿੰਡ ਦੇ ਲੋਕਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਇੱਥੋਂ ਦੇ ਲੋਕਾਂ ਨੇ ਵਾਕਈ ਇੱਥੋਂ ਦੀਆਂ ਮੁਸ਼ਕਲਾਂ ਦੇ ਬਾਰੇ ਸਾਨੂੰ ਦੱਸਿਆ ਤੇ ਸਾਡੀ ਟੀਮ ਨੇ ਇੱਥੋਂ ਦੇ ਲੋਕਾਂ ਨੂੰ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਸੀਗੀਆਂ ਉਹ ਇਸ ਪਿੰਡ ਦੇ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ। ਸੋ ਸਾਡੇ ਨਾਲ ਖੜੇ ਸਾਡੇ ਭਾਜੀ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਅਸੀਂ ਇਹਨਾਂ ਦੇ ਕੋਲੋਂ ਇਸ ਪਿੰਡ ਦੇ ਹਾਲ ਦੇ ਬਾਰੇ ਜਾਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦਾ ਤਹਿ ਦਿਲੋਂ ਧੰਨਵਾਦ ਹਾਂ। ਇਹ ਵੀਰ ਆਏ ਨੇ ਅੰਮ੍ਰਿਤਸਰ ਤੋਂ, ਸਾਡੇ ਪਿੰਡ 'ਚ ਇਕੱਲੇ ਇਕੱਲੇ ਘਰ 'ਚ ਜਾ ਕੇ ਇਹਨਾਂ ਨੇ ਵੀਰਾਂ ਹੋਣਾਂ ਨੇ ਜਿਹੜਾ ਲੋੜੀਂਦਾ ਸਮਾਨ ਹੈ ਉਹ ਪਹੁੰਚਾਇਆ। ਮੈਂ ਇਹਨਾਂ ਦਾ